Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਦਾ ਨਾਮ ਹੈ ਚਾਹ ਦੇ ਨਾਲ ਪਕੌੜੇ ਤੇ ਨਾਲ ਚਰਚਾ। ਗਰਮ ਹੈ, ਠੰਡੀ ਹੈ, ਇਹ ਸਮਾਂ ਦੱਸੂਗਾ। ਕਿਸ ਤਰ੍ਹਾਂ ਦੇ ਮੁੱਦੇ ਇਸ ਚਰਚਾ ਦੇ ਵਿੱਚ ਆਣਗੇ, ਆਉਣ ਵਾਲਾ ਵਕਤ ਦੱਸੂਗਾ। ਇਸ ਅ, ਮੁੱਦੇ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਦੇ ਉੱਤੇ ਜਾ ਕੇ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਕਿਸ ਤਰ੍ਹਾਂ ਦੇ ਉਹ ਸਰਕਾਰ ਤੋਂ ਉਪਾਅ ਚਾਹੁੰਦੇ ਨੇ ਜਾਂ ਫਿਰ ਸ਼ਹਿਰ ਦੇ ਲਈ ਸ਼ਹਿਰ ਵਾਸੀ ਕੀ ਚਾਹੁੰਦੇ ਨੇ। ਇਸ ਲੜੀ ਦੇ ਬਾਅਦ ਅੱਜ ਸਾਡੇ ਅਸੀਂ ਪਹੁੰਚੇ ਹਾਂ ਇੰਦਰ ਸੰਸ ਦੇ ਪ੍ਰਿੰਸ ਲਾਂਬਾ ਜੀ ਸਾਡੇ ਨਾਲ ਮੌਜੂਦ ਹੈ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਪਨੀਰ ਦੇ ਬਹੁਤ ਵਧੀਆ ਸਾਨੂੰ ਪਕੌੜੇ ਖਿਲਾਏ ਆ। ਵੈਸੇ ਪਟਿਆਲਾ ਸ਼ਹਿਰ ਦੇ ਪਕੌੜੇ ਮਸ਼ਹੂਰ ਹੈ, ਪਰ ਜਿਸ ਦਿਨ ਇਹ ਐਡ ਦੇਣਗੇ ਉਸ ਦਿਨ ਇਹਨਾਂ ਦਾ ਨਾਂ ਲਾਂਗੇ।
ਇਹ ਅਨੁਰਾਗ ਜੀ ਤਾਂ ਸਾਡੇ ਭਾਗ ਚੰਗੇ ਆ, ਜਦੋਂ ਪਕੌੜੇ ਬ੍ਰੈਡ ਆਪਣਾ ਪਕੌੜੇ ਪਨੀਰ ਦੇ ਤੇ ਪਾਲਕ ਦੇ ਖਾਣ ਆ ਗਏ।
ਮਿਕਸ ਹਾਂ,
ਸੇ ਸਾਡੇ ਭਾਗ ਚੰਗੇ ਆ ਕਿ ਤੁਸੀਂ ਸਾਡੀ ਦੁਕਾਨ ਤੇ ਚਰਨ ਪਾਏ। ਮੈਂ ਬਹੁਤ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਇਹ ਮੌਕਾ ਮਿਲਿਆ ਤੁਹਾਡੇ ਪਕੌੜੇ ਖਾਣ ਦਾ।
ਇਹ ਤੁਹਾਡਾ ਬੜੱਪਨ ਹੈ ਜੀ, ਤੁਸੀਂ ਹਮੇਸ਼ਾ ਹੀ ਇਸ ਤਰ੍ਹਾਂ ਹੀ ਪਿਆਰ ਨਾਲ ਸਤਿਕਾਰ ਨਾਲ ਮਿਲਦੇ ਹੋ। ਅੱਜ ਅਸੀਂ ਗੱਲ ਕਰਾਂਗੇ ਪਟਿਆਲਾ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਦੇਖੋ, ਪਟਿਆਲਾ ਸ਼ਹਿਰ ਇੱਕ ਉਹ ਸ਼ਹਿਰ ਹੈ ਜਿੱਥੇ ਬੜਾ ਪੀਸਫੁਲ ਮਾਹੌਲ ਹੈ। ਗ੍ਰੀਨਰੀ ਦੀ ਗੱਲ ਕਰ ਲਈਏ, ਆਵਾਜਾਈ ਦੀ ਜਿਹੜੀ ਗੱਲ ਕਰ ਲਈਏ, ਜਾਂ ਅ, ਮੈਨੂੰ ਲੱਗਦਾ ਕਿ ਪਟਿਆਲਾ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਹੈਗੇ ਉਹ ਸਰਕਾਰੀ ਨੌਕਰੀਆਂ ਵਾਲੇ ਰਹਿੰਦੇ, ਕਿਉਂਕਿ ਬਹੁਤ ਸਾਰੇ ਵਿਭਾਗ ਇੱਥੇ ਨੇ। ਐਜੂਕੇਸ਼ਨ ਦਾ ਹੱਬ ਹੈ ਪਟਿਆਲਾ, ਥਾਪਰ ਯੂਨੀਵਰਸਿਟੀ ਹੈ, ਪੰਜਾਬੀ ਯੂਨੀਵਰਸਿਟੀ ਹੈ, ਮਤਲਬ ਹੋਰ ਸਟੇਟ ਬੈਂਕ ਆਫ ਇੰਡੀਆ ਦਾ ਇੱਥੇ ਹੈੱਡ ਆਫਿਸ ਹੈ, ਬਿਜਲੀ ਬੋਰਡ ਦਾ, ਪੋਲਿਊਸ਼ਨ ਬੋਰਡ ਦਾ। ਮਤਲਬ ਮੈਨੂੰ ਲੱਗਦਾ ਵੀ ਜ਼ਿਆਦਾਤਰ ਸਰਕਾਰੀ ਨੌਕਰੀਆਂ ਵਾਲੇ ਲੋਕ ਜਾਂ ਫਿਰ ਦੁਕਾਨਦਾਰ ਲੋਕ ਇੱਥੇ ਰਹਿੰਦੇ ਆ। ਤੁਸੀਂ ਕੀ ਮੰਨਦੇ ਹੋ ਵੀ ਜਿਹੜੀ ਟ੍ਰੈਫਿਕ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਇਹਦਾ ਕੀ ਕਾਰਨ ਹੈ?
ਟ੍ਰੈਫਿਕ ਤਾਂ ਦੇਖੋ, ਜਿਵੇਂ ਜਿਵੇਂ ਜਨਤਾ ਵੱਧ ਰਹੀ ਹੈ ਉਸ ਦਾ ਟ੍ਰੈਫਿਕ ਪ੍ਰੋਬਲਮ ਹਰੇਕ ਸ਼ਹਿਰ ਦੇ ਵਿੱਚ ਹੈ ਇਸ ਟਾਈਮ।
ਜੀ।
ਇਹ ਨਹੀਂ ਕਿ ਸਿਰਫ ਪਟਿਆਲੇ ਦੇ ਵਿੱਚ ਹੈ, ਤੁਸੀਂ ਰਾਜਪੁਰੇ ਜਾਓ, ਸਮਾਣੇ ਜਾਓ, ਵੱਡੇ ਸ਼ਹਿਰ ਲੁਧਿਆਣੇ ਜਾਓ, ਅੰਮ੍ਰਿਤਸਰ ਜਾਓ, ਹਰੇਕ ਜਗ੍ਹਾ ਹੀ ਟ੍ਰੈਫਿਕ ਦੀ ਪ੍ਰੋਬਲਮ ਹੈਗੀ ਹੈ।
ਹੂੰ ਹੂੰ
ਪਰ ਸਾਡਾ ਜਿਹੜਾ ਪ੍ਰਸ਼ਾਸਨ ਹੈ ਇਸ ਨੂੰ ਬਾਖੂਬੀ ਢੰਗ ਦੇ ਨਾਲ ਬਹੁਤ ਅੱਛਾ ਨਿਭਾ ਰਿਹਾ ਤੇ ਲੋਕਾਂ ਨੂੰ ਨਾ ਪਰੇਸ਼ਾਨੀ ਇਸ ਦੇ ਉੱਤੇ ਬਹੁਤ ਮਿਹਨਤ ਕੀਤੀ ਜਾ ਰਹੀ ਹੈ।
ਹੂੰ ਜੀ, ਬਿਲਕੁਲ ਠੀਕ ਹੈ ਜੀ, ਮਿਹਨਤ ਤਾਂ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ, ਪਰ ਦੁਕਾਨਦਾਰ ਨੂੰ ਕੀ ਦਿੱਕਤ ਆਉਂਦੀ ਹੈ ਜੇਕਰ ਬਾਜ਼ਾਰ ਦੇ ਵਿੱਚ ਟ੍ਰੈਫਿਕ ਵੱਧ ਹੋਵੇ?
ਅਸੀਂ ਤਾਂ ਕਹਿੰਦੇ ਹਾਂ ਬਾਜ਼ਾਰ ਦੇ ਵਿੱਚ ਰਸ਼ ਹੋਏਗਾ ਤਾਂ ਹੀ ਦੁਕਾਨਾਂ 'ਤੇ ਗਾਹਕ ਆਏਗਾ।
ਹੂੰ ਜੀ।
ਹੁਣ ਮੈਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੰਦਾ, ਸਾਡੇ ਬਾਹਰ ਇੱਥੇ ਰੇਹੜੀਆਂ ਲੱਗੀਆਂ, ਕੁਝ ਦੁਕਾਨਦਾਰ ਕਹਿੰਦੇ ਕਿ ਇੱਥੋਂ ਰੇਹੜੀਆਂ ਚੁਕਾਈਆਂ ਜਾਣ, ਪਰ ਮੈਂ ਇਕੱਲਾ ਅੜ ਗਿਆ ਕਿ ਇੱਥੇ ਰੇਹੜੀਆਂ ਲੱਗਣਗੀਆਂ।
ਹੂੰ ਜੀ। ਹੂੰ
ਇਸ ਦਾ ਕਾਰਨ ਹੈ ਕਿ ਜਿੱਥੇ ਮਾਰਕੀਟ ਦੇ ਵਿੱਚ ਕੰਮ ਹੋਏਗਾ ਉੱਥੇ ਹੀ ਰੇਹੜੀ ਆ ਕੇ ਖੜੇਗੀ।
ਜੀ ਜੀ ਬਿਲਕੁਲ ਇਹ ਗੱਲ ਠੀਕ ਹੈ। ਅ, ਜਿੱਥੇ ਰੇਹੜੀ,
ਬਾਕੀ ਇੱਥੇ ਖੁੱਲੀ ਜਗ੍ਹਾ ਹੈ। ਬਾਕੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿੱਥੇ ਭੀੜ ਭੜੱਕਿਆ ਇਲਾਕਾ ਹੈ ਉੱਥੇ ਰੇਹੜੀ ਨਹੀਂ ਹੋਣੀ ਚਾਹੀਦੀ, ਉੱਥੇ ਰੇਹੜੀ ਨਹੀਂ ਹੋਣੀ ਚਾਹੀਦੀ।
ਹਾਂ, ਉੱਥੇ ਨਹੀਂ ਹੋਣੀ ਚਾਹੀਦੀ।
ਜਿੱਥੇ ਖੁੱਲੀ ਜਗ੍ਹਾ ਹੈ ਉੱਥੇ ਰੇਹੜੀ ਖੜਨ ਦਾ ਕੋਈ ਇਤਰਾਜ਼ ਨਹੀਂ ਹੈ।
ਦੇਖੋ ਰੇਹੜੀ, ਬਿਲਕੁਲ, ਵੈਸੇ ਵੀ ਦੇਖੋ ਰੋਜ਼ਗਾਰ ਕਾਰੋਬਾਰ ਹਰ ਬੰਦੇ ਦਾ ਅਧਿਕਾਰ ਹੈ, ਹਰ ਬੰਦੇ ਨੂੰ ਰੋਜ਼ਗਾਰ ਕਰਨ ਦਾ ਅਧਿਕਾਰ ਹੈ, ਕਿਉਂਕਿ ਉਸਨੇ ਆਪਣਾ ਪਰਿਵਾਰ ਚਲਾਉਣਾ ਹੈ। ਪਰ ਕੁਝ ਲੋਕ ਇਸ ਰੋਜ਼ਗਾਰ ਦੀ ਆੜ ਦੇ ਵਿੱਚ ਕਈ ਵਾਰ ਮਾਫੀਆ ਬਣ ਜਾਂਦੇ ਆ ਕਿ ਇੱਕ ਇੱਕ ਬੰਦਾ ਛੇ ਛੇ ਸੱਤ ਸੱਤ ਚੀਜ਼ਾਂ ਨੂੰ ਵਾਈਂਡ ਅਪ ਕਰਕੇ, ਉਹਨਾਂ ਨੂੰ ਤਿਆਰ ਕਰਕੇ ਅੱਗੇ ਲੋਕਾਂ ਨੂੰ ਸਬ ਲੈਟ ਕਰਨਾ ਸ਼ੁਰੂ ਕਰ ਦਿੰਦਾ, ਉੱਥੇ ਫਿਰ ਦਿੱਕਤ ਆਉਂਦੀ ਹੈ। ਚਲੋ ਇਹ ਆਪਣਾ ਵਿਸ਼ਾ ਨਹੀਂ ਹੈ।
ਟ੍ਰੈਫਿਕ ਦੀ ਗੱਲ ਅਸੀਂ ਕਰਦੇ ਹਾਂ, ਇੱਕ ਨਵਾਂ ਰੂਲ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ, ਜਲਦੀ ਡੀਜੀਪੀ ਪੰਜਾਬ ਵੱਲੋਂ ਵੀ ਇਸ ਦੇ ਆਰਡਰ ਜਿਹੜੇ ਛੇਤੀ ਆ ਜਾਣਗੇ ਕਿ ਜਿਹੜਾ ਬੱਚਾ ਨਾਬਾਲਗ ਹੈ, ਅਡਲਟ ਹੈ, ਜੇਕਰ ਉਹ ਵਹੀਕਲ ਚਲਾਉਂਦਾ ਫੜਿਆ ਜਾਂਦਾ ਹੈ ਤੇ ਉਸ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਦੇ ਉੱਤੇ ਜੁਰਮਾਨਾ ਹੋਊਗਾ, ਜੇਲ੍ਹ ਵੀ ਜਾਣਾ ਪੈ ਸਕਦਾ, ਜਾਂ ਫਿਰ ਕੋਈ ਮੰਗਮਾ, ਕਹਿੰਦਾ ਨਾ ਇੱਕ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਕਿਸੇ ਦਾ ਮੋਟਰਸਾਈਕਲ, ਸਕੂਟਰ, ਸਕੂਟੀ, ਕਾਰ ਮੰਗ ਕੇ ਉਹ ਚਲਾਉਣ ਲੱਗ ਜਾਂਦਾ, ਫਿਰ ਉਹ ਕਈ ਵਾਰ ਨਿਆਣੀ ਉਮਰ ਹੈ, ਦੇਖੋ ਐਕਸੀਡੈਂਟ ਦਾ ਕਾਰਨ ਬਣਦਾ ਕਿਉਂਕਿ ਸਪੀਡ ਬਹੁਤ ਹੁੰਦੀ ਹੈ। ਸੋ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਇਹ ਫੈਸਲਾ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਬਾਈਕ ਨਹੀਂ ਦੇਣੀ ਚਾਹੀਦੀ, ਕੋਈ ਸਕੂਟਰ, ਮੋਟਰਸਾਈਕਲ, ਕਾਰ ਨਹੀਂ ਚਲਾਉਣੀ ਚਾਹੀਦੀ।
ਹੂੰ ਹੂੰ
ਹੁਣ ਤਾਜ਼ਾ ਉਦਾਹਰਨ ਮੈਂ ਤੁਹਾਡੇ ਸਾਹਮਣੇ ਬੈਠਾ, ਕਿਸੇ ਨਾਬਾਲਗ ਦੀ ਗਰੰਟੀ ਗਲਤੀ ਦੇ ਪਿੱਛੇ ਇਹ ਮੇਰਾ ਇਹ ਵਾਕਿਆ ਮੇਰੇ ਨਾਲ ਵੀ।
ਬਿਲਕੁਲ। ਅੱਛਾ, ਨਾਲ ਨਾਲ ਪਕੌੜੇ ਵੀ ਖਾਂਦੇ ਰਹੋ, ਪਕੌੜੇ ਠੰਡੇ ਨਹੀਂ ਹੋਣੇ ਚਾਹੀਦੇ।
ਹਾਂ, ਪਕੌੜੇ ਬਹੁਤ ਸਵਾਦ ਹੈ, ਪਕੌੜੇ ਤੁਸੀਂ ਵੀ ਖਾਓ ਜੀ।
ਹਾਂ, ਮੈਂ ਤਾਂ ਕਹਿੰਦਾ ਜੀ ਚਾਹ ਵਾਲਾ ਆਇਆ ਨਹੀਂ ਆਪਣਾ, ਚਾਹ ਕਹਿਤੀ ਸੀ ਆਪਾਂ।
ਚਾਹ ਕਹਤੀ ਜੀ, ਚਾਹ ਗਰਮ ਗਰਮ ਪਿਲਾਵਾਂਗੇ, ਠੰਡੀ ਨਹੀਂ ਪਿਲਾਣੀ ਚਾਹ।
ਹਾਂ ਠੀਕ ਹੈ, ਨਾਲ ਚਾਹ ਦਾ ਸਮੇਲ ਪਕੌੜਿਆਂ ਦੇ ਨਾਲ ਹੈ, ਬਾਹਰ ਮੌਸਮ ਵੀ ਬੜਾ ਵਧੀਆ।
ਇੱਕ ਅਨੁਰਾਗ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ, ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ, ਵਲੰਟੀਅਰਾਂ ਦੀ, ਸਾਰੇ ਲੀਡਰਾਂ ਦੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਬਾਈਕਾਟ ਨਾ ਕਰੋ।
ਹਾਂ ਹਾਂ ਹੂੰ
ਤੁਸੀਂ ਇਸ ਤੇ ਦੁਬਾਰਾ ਵਿਚਾਰ ਕਰੋ।
ਦੇਖੋ ਉਸ ਦਾ ਇੱਕ
ਜੇ ਕੋਈ ਗਲਤ, ਇੱਕ ਬੰਦਾ ਕੋਈ ਗਲਤ ਕਰ ਦਿੰਦਾ, ਉਹਦਾ ਖਮਿਆਜਾ ਸਾਰੀ ਪਾਰਟੀ ਨੂੰ ਨਾ ਦਿੱਤਾ ਜਾਵੇ।
ਹੂੰ ਚਲੋ ਅਸੀਂ ਇਸ ਦੇ ਉੱਤੇ ਚਰਚਾ ਕਰਾਂਗੇ, ਵੈਸੇ ਸਾਡੀ ਇੱਕ ਮੀਟਿੰਗ ਵੀ ਹੈ। ਤੁਸੀਂ ਐਕਸੀਡੈਂਟ ਦੀ ਗੱਲ ਦੱਸ ਰਹੇ ਸੀ, ਪ੍ਰਿੰਸ ਜੀ ਦਾ ਐਕਸੀਡੈਂਟ ਹੋ ਗਿਆ ਸੀ ਪਿੱਛੇ ਜੇ, ਔਰ ਇਹ ਭੁਗਤ ਭੋਗੀ ਹੈ ਕਿ ਇੱਕ ਬੱਚਾ ਇਹਨਾਂ ਦੇ ਅੱਗੇ ਆ ਗਿਆ, ਗਲਤ ਡਰਾਈਵਿੰਗ ਕਰ ਰਿਹਾ ਸੀ, ਉਸ ਵਕਤ ਇਹਨਾਂ ਦਾ ਐਕਸੀਡੈਂਟ ਹੋਇਆ। ਪੱਚੀ ਦਿਨ ਹੋ ਗਏ ਕੰਮਕਾਰ ਤੋਂ ਮਿਸ ਹੈ, ਅੱਜ ਦੁਕਾਨ ਤੇ ਆ ਕੇ ਬੈਠੇ ਆ ਤੇ ਤੁਸੀਂ ਦੇਖੋਗੇ ਅੱਜ ਵੀ ਬੈਲਟ ਲੱਗੀ ਹੈ। ਕੁਝ ਦਿਨ ਪਹਿਲਾਂ ਸਾਡੇ ਪੱਤਰਕਾਰ ਸਾਹਿਬ ਚਰਨਜੀਤ ਸਿੰਘ ਕੋਹਲੀ, ਉਹਨਾਂ ਦੀ ਲੱਤ ਦੇ ਫ੍ਰੈਕਚਰ ਹੋ ਗਿਆ, ਪੰਤਾਲੀ ਦਿਨ ਉਹਨਾਂ ਨੂੰ ਘਰ ਬੈਠਣਾ ਪਿਆ। ਸੋ ਇਹ ਫੈਸਲਾ ਜਿਹੜਾ ਸਰਕਾਰ ਵੱਲੋਂ ਹੈ ਜਾਂ ਪ੍ਰਸ਼ਾਸਨ ਵੱਲੋਂ ਹੈ, ਬਹੁਤ ਵਧੀਆ, ਸ਼ਲਾਘਾਯੋਗ ਹੈ। ਤੁਹਾਨੂੰ ਵੀ ਬੇਨਤੀ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਉਦੋਂ ਤੱਕ ਵਹੀਕਲ ਨਾ ਦਿਓ ਜਦ ਤੱਕ ਤੁਹਾਨੂੰ ਲੱਗਦਾ ਨਹੀਂ ਕਿ ਉਹ ਚਲਾਣ, ਤੇ ਬੱਚਿਆਂ ਨੂੰ ਬੇਨਤੀ ਹੈ ਬਿਨਾਂ ਹੈਲਮਟ ਤੋਂ ਕਦੇ ਨਾ ਚਲਾਣ। ਬੱਚੇ ਉਹ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਦੇ ਨੇ, ਅਠਾਰਾਂ ਸਾਲ ਤੋਂ ਨੀਚੇ ਵਾਲਿਆਂ ਨੂੰ ਮੈਂ ਬੇਨਤੀ ਨਹੀਂ ਕਰ ਰਿਹਾ, ਉਹ ਬਿਲਕੁਲ ਵੀ ਨਾ ਚਲਾਣ।
ਨਹੀਂ ਨਹੀਂ ਨਹੀਂ, ਉਹਨੂੰ ਨਹੀਂ ਚੱਲਿਆ।
ਸੋ ਇਸ ਦੇ ਉੱਤੇ ਤੁਸੀਂ ਹੋਰ ਕੀ ਚਾਹੁੰਦੇ ਹੋ ਵੀ ਹੋਰ ਕੁਝ ਅੱਛਾ ਹੋਵੇ ਇਹਦੇ ਨਾਲ?
ਜਦੋਂ ਬੱਚਾ ਨਾਬਾਲਗ ਹੋਏਗਾ ਔਰ ਫੋਨ ਉਹਦਾ ਕੰਨ ਤੇ ਲੱਗਿਆ ਹੁੰਦਾ, ਅਸੀਂ ਅਕਸਰ ਦੇਖੀਦਾ ਕਿ ਫੋਨ ਕੰਨ ਦੇ ਨਾਲ ਲੱਗਿਆ ਹੁੰਦਾ ਔਰ ਵਿਚਾਰਾ ਇੱਕ ਸਿਆਣਾ ਬਿਆਣਾ ਬੰਦੇ ਦੀ ਲੱਤ ਟੁੱਟ ਜਾਂਦੀ, ਉਹ ਖਮਿਆਜਾ ਭੁਗਤਣਾ ਪੈਂਦਾ ਹੈ ਜਿਹਨੇ ਲਾਇਸੈਂਸ ਬਣਾਇਆ ਹੋਇਆ।
ਹਾਂ ਜੀ, ਹਾਂ ਹਾਂ ਬਿਲਕੁਲ, ਹਾਂ
ਜਿਹਨੇ ਲਾਇਸੈਂਸ ਨਹੀਂ ਬਣਾਇਆ ਉਹ ਮਾਰ ਕੇ ਹੋ ਜਾਂਦਾ, ਗਲੀਆਂ ਗਲੀਆਂ ਭੱਜ ਕੇ। ਮੇਰੇ ਨਾਲ ਹੋਇਆ, ਮੇਰੇ ਨਾਲ ਵੀ ਏਦਾਂ ਹੀ ਭੱਜ ਕੇ ਚਲਾ ਗਿਆ ਬੰਦਾ, ਪਤਾ ਹੀ ਲੱਗਿਆ ਕੌਣ ਸੀ ਕੌਣ ਨਹੀਂ, ਜਵਾਕ ਸੀਗਾ ਪੰਦਰਾਂ ਸੋਲਾਂ ਸਾਲ, ਕਹਿ ਵੀ ਨਹੀਂ ਕੁਝ ਸਕਦੇ।
ਬੱਚਾ ਚਲਾ ਗਿਆ। ਅੱਛਾ, ਫਿਰ ਆਪਾਂ ਕਹਿ ਵੀ ਕੁਝ ਨਹੀਂ ਸਕਦੇ ਕਿ ਬੱਚਾ, ਨਾਲ ਵਾਲੇ ਲੋਕ ਇਕੱਠੇ ਹੋ ਕੇ ਕਹਿ ਦਿੰਦੇ ਕਿ ਬੱਚਾ ਆ।
ਇਹ ਉਹਨਾਂ ਦੇ ਮਾਪਿਆਂ ਉਹਨਾਂ ਦੇ ਮਾਪਿਆਂ ਨੂੰ ਚਾਹੀਦਾ, ਉਹਨਾਂ ਦੇ ਮਾਪਿਆਂ ਨੂੰ ਚਾਹੀਦਾ ਕਿ ਇਹ ਸਖਤ ਕਾਰਵਾਈ ਬੱਚਿਆਂ ਕਰਨ, ਕਿ ਉਹਨਾਂ ਦੇ ਦੇਖ ਰੇਖ ਕਰਨ ਕਿ ਜਿਸ ਤੱਕ ਅਠਾਰਾਂ ਸਾਲ ਦਾ ਨਹੀਂ ਹੈ ਉਹਨਾਂ ਨੂੰ ਕੋਈ ਵੀ ਬਾਈਕ, ਮੋਟਰਸਾਈਕਲ, ਕਾਰ ਨਾ ਚਲਾਉਣ ਦਿੱਤੀ ਜਾਵੇ।
ਹੂੰ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇੱਕ ਓਵਰ ਸਪੀਡ ਬਹੁਤ ਚਲਾਉਂਦੇ ਆ, ਬੱਚੇ ਨੂੰ ਨਾ ਸੈਂਸ ਨਹੀਂ ਹੁੰਦੀ ਵੀ ਕਿੰਨੀ ਇਹਦੀ ਸਪੀਡ ਰੱਖਣੀ ਹੈ, ਕਿੱਥੇ ਬੈਲੈਂਸ ਕਰਨਾ, ਉਹ ਨਹੀਂ ਹੁੰਦੀ। ਓਵਰ ਸਪੀਡ ਜਦੋਂ ਹੁੰਦੇ ਆ ਨਾ, ਉਦੋਂ ਗੜਬੜ ਹੋ ਜਾਂਦੀ ਹੈ।
ਜਵਾਨੀ ਹੁੰਦੀ ਹੈ, ਚੜ੍ਹਦੀ ਹੁੰਦੀ ਹੈ, ਟੀਨ ਏਜ ਹੈ, ਜਵਾਨੀ ਚੜ੍ਹਦੇ ਚੜ੍ਹਦੇ ਉਹਨੂੰ ਕੁਝ ਬਸ ਰਹਿੰਦਾ ਨਹੀਂ ਕਿ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਸਿਸਟਮ ਦਾ ਪਤਾ ਨਹੀਂ ਹੁੰਦਾ ਉਹਨੂੰ, ਅਸੂਲਾਂ ਦਾ ਪਤਾ ਨਹੀਂ ਹੁੰਦਾ, ਡਰਾਈਵਿੰਗ ਕੀ ਅਸੂਲ ਹੈ, ਜਿੱਥੇ ਸੱਜੇ ਖੱਬੇ ਰਸਤਾ ਮਿਲਦਾ।
ਹੂੰ
ਆਮ ਅਸੀਂ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਰਾਹ ਜਾਂਦੇ ਰਹਿੰਦੇ ਰੇਹੜੀ ਵੀ ਖੜ ਜਾਂਦੀ ਹੈ, ਉਹਦੇ ਨਾਲ ਟ੍ਰੈਫਿਕ ਜਾਮ ਹੋ ਜਾਂਦਾ।
ਹਾਂ ਹੂੰ
ਮੈਂ ਇਸ ਕਰਕੇ ਸਭ ਨੂੰ ਬੇਨਤੀ ਕਰਦਾ ਕਿ ਜਿੱਥੇ ਖੁੱਲੀ ਜਗ੍ਹਾ ਹੈ ਉੱਥੇ ਹੀ ਰੇਹੜੀਆਂ ਲਗਾਈਆਂ ਜਾਣ, ਭੀੜ ਭੜੱਕੇ ਇਲਾਕੇ 'ਚ ਰੇਹੜੀ ਨਹੀਂ ਲਗਾਉਣੀ ਚਾਹੀਦੀ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਚਲੋ ਅਸੀਂ ਇਸ ਵਿਸ਼ੇ ਤੇ ਫਿਰ ਕਿਸੇ ਦਿਨ ਗੱਲ ਕਰਾਂਗੇ ਕਿਸੇ ਹੋਰ ਵਿਅਕਤੀ ਦੇ ਨਾਲ, ਕਿਉਂਕਿ ਇਹ ਮੁੱਦਾ ਪਟਿਆਲਾ ਦੇ ਵਿੱਚ ਬੜਾ ਗਰਮ ਮੁੱਦਾ ਹੋਇਆ ਹੋਇਆ, ਪਰ ਐਡਾ ਵੱਡਾ ਮੁੱਦਾ ਨਹੀਂ ਹੈ, ਇਸ ਦਾ ਹੱਲ ਬੜੇ ਆਰਾਮ ਨਾਲ ਨਿਕਲ ਸਕਦਾ। ਸੋ ਮੇਰੇ ਸਾਥੀ ਵੀ ਆਏ ਆ, ਕੋਹਲੀ ਸਾਹਿਬ ਕਹਿੰਦੇ ਪਕੌੜੇ ਬਹੁਤ ਸਵਾਦ ਨੇ। ਇਹ ਨਾ ਜੀ ਹੁਣ ਪਟਿਆਲਾ ਸ਼ਹਿਰ ਦੇ ਵਿੱਚ ਬਹੁਤ ਥਾਵਾਂ ਤੋਂ ਮੈਨੂੰ ਪਕੌੜੇ,
ਅਨੁਰਾਗ ਜੀ, ਪਕੌੜਿਆਂ ਦੀ ਸੇਲ ਬਹੁਤ ਵਧ ਗਈ, ਮੇਰੇ ਹਿਸਾਬ ਨਾਲ ਰੇਹੜੀਆਂ ਹੋਰ ਨਾ ਲੱਗਣ ਲੱਗ ਜਾਣ ਪਕੌੜਿਆਂ ਦੇ ਸ਼ਹਿਰ 'ਚ।
<laughs> ਚਲੋ ਬਹੁਤ ਸਾਰੇ ਭਰਾਵਾਂ ਨੇ ਇਸ ਪ੍ਰੋਗਰਾਮ ਤੋਂ ਬਾਅਦ ਤਾਂ ਹੁਣ ਤੇਜ਼ੀ ਹੋ ਜਾਣੀ ਹੈ।
ਹੂੰ
ਮੈਨੂੰ ਨਾ ਤੀਹ ਚਾਲੀ ਬੰਦਿਆਂ ਦੇ ਮੈਸੇਜ ਆਏ ਹੋਏ ਆ ਜਿਨ੍ਹਾਂ ਨੇ ਮੈਨੂੰ ਕਿਹਾ ਹੋਇਆ ਕਿ ਤੁਸੀਂ ਆਓ। ਫਿਰ ਮੈंने ਸੋਚਿਆ ਕਿ ਜਾਣਾ ਤਾਂ ਹੈ, ਟਾਈਮ ਘੱਟ ਹੁੰਦਾ, ਕਿਉਂ ਨਾ ਇੱਕ ਪ੍ਰੋਗਰਾਮ ਵੀ ਕਰ ਲਈਏ। ਜਿਹੜੇ ਜਿਹੜੇ ਬੰਦੇ ਬੋਲਣ ਵਾਲੇ ਹੋਣਗੇ ਉਹਨਾਂ ਨਾਲ ਅਸੀਂ ਸ਼ਹਿਰ ਦੇ ਮੁੱਦੇ ਨੂੰ ਲੈ ਕੇ ਡਿਸਕਸ ਕਰਿਆ ਕਰਾਂਗੇ ਵੀ ਅੱਜ ਚਾਹ ਪਕੌੜਿਆਂ ਤੁਹਾਡੇ ਕੋਲ ਆਏ ਆ, ਚਾਹ ਤੇ ਚਰਚਾ ਵੀ ਹੋਗੀ, ਨਾਲੇ ਪਕੌੜਿਆਂ ਦਾ ਸਵਾਦ ਵੀ ਹੋਗਾ, ਨਾਲੇ ਗੱਲਬਾਤ ਵੀ ਹੋਗੀ, ਦਰਸ਼ਕਾਂ ਨੂੰ ਵੀ ਇਹ ਵਧੀਆ ਲੱਗੂਗਾ।
ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ।
ਇਹ 'ਚ ਨਾਲ ਫਾਰਮੈਲਿਟੀ ਨਹੀਂ ਰੱਖਣੀ ਆਪਾਂ ਨੇ।
ਠੀਕ ਹੈ ਜੀ,
ਇਸ ਪ੍ਰੋਗਰਾਮ ਦੀ ਖਾਸੀਅਤ ਇਹ ਰਹੇਗੀ ਕੋਹਲੀ ਸਾਹਿਬ, ਇਸ 'ਚ ਕੋਈ ਫਾਰਮੈਲਿਟੀ ਨਹੀਂ ਰਹੇਗੀ। ਦਮਨ ਜੀ ਇਹ ਸਿੱਧਾ ਗਏ, ਗੱਲਬਾਤ ਕਰਦੇ ਕਰਦੇ ਪਕੌੜੇ ਵੀ ਖਾ ਲਏ, ਚਾਹ ਵੀ ਪੀ ਲਈ ਤੇ ਸ਼ਹਿਰ ਦੀਆਂ ਚਰਚਾਵਾਂ ਵੀ ਹੋ ਗਈਆਂ।
ਚਾਹ ਕਹਿੰਦੇ ਚਾਹ
ਸੋ ਇਹ ਮੁੱਦਾ ਅੱਜ ਜਿਹੜਾ ਟ੍ਰੈਫਿਕ ਵਾਲਾ, ਇਸ ਨੂੰ ਅਸੀਂ ਦਸਤੂਰ ਜਿਹੜਾ ਜਾਰੀ ਰੱਖਾਂਗੇ ਤੇ ਇਸ ਤੇ ਹੋਰ ਗੱਲਬਾਤ ਕਰਾਂਗੇ
ਹੋਣਾ ਚਾਹੀਦਾ ਬਿਲਕੁਲ, ਇਸ ਤੇ ਬਹੁਤ ਕੰਮ ਕਰਨ ਦੀ ਲੋੜ ਹੈ ਅਨੁਰਾਗ ਜੀ।
ਜੀ।
ਤੁਹਾਡੇ ਵਰਗੇ ਪੱਤਰਕਾਰ ਸਿਆਣੇ ਬੰਦੇ ਹੀ ਇਸ ਨੂੰ ਸੁਧਾਰ ਸਕਦੇ ਨੇ।
ਪਕੌੜਿਆਂ ਵਾਲੇ ਪੱਤਰਕਾਰ,
ਪਕੌੜੇ ਦੇ ਪੱਤਰਕਾਰ ਜੋ ਯਾਰਾਂ ਦੇ ਯਾਰ ਕਹ ਲਓ, ਜੋ ਮਰਜ਼ੀ ਕਹਿ ਲਓ,
ਚਲੋ ਇਹ ਵੀ ਠੀਕ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ, ਬਾਰਿਸ਼ ਹੁੰਦੀ ਹੈ ਇੰਜੋਏ ਕਰਿਆ ਕਰੋ, ਬਾਰਿਸ਼ ਦੇ ਵਿੱਚ ਨਹਾਓ, ਘੁੰਮੋ ਫਿਰੋ, ਪਕੌੜੇ ਖਾਓ, ਚਾਹ ਪੀਓ, ਪੂਰਾ ਸਵਾਦ ਲਓ ਜ਼ਿੰਦਗੀ ਦਾ, ਕਿਉਂਕਿ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਵੈਸੇ ਕਿਹਾ ਜਾਂਦਾ ਚੁਰਾਸੀ ਲੱਖ ਜੁਨੀਆਂ 'ਚ ਇੱਕ ਜੁਨੀ ਹੈ, ਪਰ ਇਹੀ ਉਹ ਜੁਨੀ ਹੈ ਜਿਸ ਨੂੰ ਦਿਮਾਗ ਦਿੱਤਾ ਗਿਆ, ਜਿਹੜੀ ਆਪਣੇ ਦਿਮਾਗ ਨਾਲ ਕਮਾ ਕੇ ਖਾ ਰਹੀ ਹੈ, ਬਣਾ ਕੇ ਖਾ ਰਹੀ ਹੈ। ਬਾਕੀ ਤੁਹਾਨੂੰ ਪਤਾ ਹੈ ਸਾਰੀਆਂ ਗੱਲਾਂ, ਮੈਂ ਇੰਨਾ ਗਿਆਨੀ ਤਾਂ ਨਹੀਂ, ਪਰ ਮੈਂ ਇੱਕ ਜ਼ਰੂਰ ਕਹਾਂਗਾ ਕਿ ਤੁਸੀਂ ਜ਼ਿੰਦਗੀ ਦਾ ਇੰਜੋਏ ਕਰੋ ਜਿਸ ਤਰ੍ਹਾਂ ਦਾ ਤੁਹਾਡਾ ਮਨ ਕਰਦਾ ਹੈ। ਪਕੌੜੇ ਖਾਓ, ਚਾਹ ਪੀਓ, ਪਕੌੜਿਆਂ ਤੋਂ ਕਿਸੇ ਨੂੰ ਕੋਈ ਐਲਰਜੀ ਨਹੀਂ ਹੋ ਸਕਦੀ, ਪਰ ਬੱਚਿਆਂ ਨੂੰ ਇਹ ਐਜੂਕੇਸ਼ਨ ਦਿਓ ਕਿ ਤੁਸੀਂ ਜਦੋਂ ਤੱਕ ਸਹੀ ਤਰੀਕੇ ਨਾਲ ਮੋਟਰਸਾਈਕਲ, ਕਾਰ, ਸਕੂਟਰ ਨਹੀਂ ਚਲਾ ਸਕਦੇ, ਜਦੋਂ ਤੱਕ ਤੁਸੀਂ ਬਾਲਗ ਨਹੀਂ ਹੈ, ਸਰਕਾਰ ਤੁਹਾਨੂੰ ਮਾਨਤਾ ਨਹੀਂ ਦਿੰਦੀ, ਤੁਹਾਨੂੰ ਲਾਇਸੈਂਸ ਨਹੀਂ ਮਿਲਦਾ, ਤੁਸੀਂ ਨਾ ਚਲਾਓ।
ਮਾਨਤਾ ਨਹੀਂ ਮਿਲ ਜਾਂਦੀ ਉਸ ਤੱਕ ਨਾ।
ਜੇਕਰ ਫਿਰ ਵੀ ਲਾਇਸੈਂਸ ਤੋਂ ਬਾਅਦ ਵੀ ਤੁਸੀਂ ਚਲਾਉਂਦੇ ਹੋ, ਵੱਡਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਇੱਕ ਸਪੀਡ ਕੰਟਰੋਲ ਦੇ ਵਿੱਚ ਰੱਖੋ। ਬਹੁਤ ਸਾਰੇ ਐਕਸੀਡੈਂਟ ਹੋ ਰਹੇ ਆ, ਜਵਾਨ ਬੱਚੇ ਜਦੋਂ ਜਾਂਦੇ ਆ ਤੇ ਮਾਂ-ਬਾਪ ਦਾ ਹਾਲ ਦੇਖਿਆ ਨਹੀਂ ਜਾਂਦਾ, ਪਤਾ ਜੀ ਸਾਨੂੰ ਭਾਈ ਸਾਹਿਬ ਦਾ।
ਮੇਰੇ ਘਰ ਬੀਤੀ ਹੈ, ਮੇਰੇ ਨਾਲ ਹੋਈ ਹੈ।
ਸੋ ਇਹ ਅਸੀਂ ਨਹੀਂ ਦੇਖ ਸਕਦੇ, ਬੱਚਿਆਂ ਨੂੰ ਦੁੱਖ ਜਿਹੜਾ ਮਾਂ-ਬਾਪ ਨਹੀਂ ਦੇਖ ਸਕਦੇ, ਕੋਈ ਵਿਕਲਾਂਗ ਹੋ ਗਿਆ ਬੱਚਾ ਅਸੀਂ ਨਹੀਂ ਦੇਖ ਸਕਦੇ। ਸੋ ਬੇਨਤੀ ਹੈ, ਸਰਕਾਰ ਵੱਲੋਂ ਬਹੁਤ ਵਧੀਆ ਕਦਮ ਚੁੱਕਿਆ ਗਿਆ, ਪ੍ਰਸ਼ਾਸਨ ਵੱਲੋਂ, ਡੀਜੀਪੀ ਪੰਜਾਬ ਸਾਹਿਬ ਉਹਨਾਂ ਵੱਲੋਂ ਬਹੁਤ ਵਧੀਆ ਇਹ ਉਪਰਾਲਾ ਕੀਤਾ ਜਾ ਰਿਹਾ, ਇਹਦੇ ਵਿੱਚ ਸਾਰੇ ਸਾਥ ਦਿਓ, ਇਸ ਦਾ ਵਿਰੋਧ ਕਰਨ ਦੀ ਜ਼ਰੂਰਤ ਨਹੀਂ। ਉੱਥੇ ਹੀ ਠੱਲ ਉਹਨਾਂ ਨੂੰ ਵੀ ਪਾਓ ਜਿਹੜੇ ਲੋਕ ਨਾਜਾਇਜ਼ ਤੌਰ ਦੇ ਉੱਤੇ ਗਲਤ ਤਰੀਕੇ ਦੇ ਵਾਹਨ ਲੈ ਕੇ ਬਾਜ਼ਾਰਾਂ ਦੇ ਵਿੱਚ ਘੁੰਮ ਰਹੇ। ਫਿਰ ਅਗਲੀ ਵਾਰ ਫਿਰ ਮੁਲਾਕਾਤ ਹੋਏਗੀ ਜਲਦੀ, ਚਾਹ ਪਕੌੜੇ ਦੇ ਨਾਲ ਚਰਚਾ ਦੇ ਵਿੱਚ ਫਿਰ ਸ਼ਹਿਰ ਦਾ ਕੋਈ ਹੋਰ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਬਣੇ ਰਹੋ Arth T V Punjab ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਅਨੁਰਾਗ ਸ਼ਰਮਾ ਦੀ ਖਾਸ ਰਿਪੋਰਟ।
ਧੰਨਵਾਦ।